ਤੈਨੂੰ ਗਿਆਨ ਨਹੀਂ, ਤੈਨੂੰ ਬੋਧ ਨਹੀਂ, ਸੰਸਾਰ ਜੋ ਜਾਪ ਜਪ ਰਿਹਾ ਉਹ ਤੂੰ ਜਪ। ਸੰਸਾਰ ਬਾਪੂ ਕੀ ਜਾਪ ਜਪ ਰਿਹਾ ਹੈ? ਜਲ ਹਰਨਾਕਸ਼, ਥਲ ਹਰਨਾਕਸ਼। ਇਹ ਪੰਜਾਂ ਸਾਲਾਂ ਦਾ ਬੱਚਾ ਕਹਿੰਦਾ, ਬਾਪੂ ਕੀ ਬੱਚਿਆਂ ਵਾਲੀ ਗੱਲ ਕਰਦੇ ਹੋ, ਜਲ ਹੈ ਰਾਮ, ਥਲ ਹੈ ਰਾਮ। ਇਹ ਬੱਚਾ ਸੁਚੇਤ ਹੋ ਗਿਆ, ਅਚੇਤ ਨਹੀਂ ਹੈ। ਧਰੁਵ ਸੁਚੇਤ ਹੋ ਗਿਆ, ਅਚੇਤ ਨਹੀਂ ਹੈ। ਸਾਹਿਬ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਉਮਰ ਕੀ ਹੈ? ਸੱਤ ਸਾਲ ਦੀ। ਤੋ ਸੱਤ ਸਾਲ ਦੇ ਬੱਚੇ ਨੂੰ ਕੀ ਪਤਾ ਬ੍ਰਹਮ ਗਿਆਨ ਕੀ ਹੁੰਦਾ? ਸੱਤ ਸਾਲ ਦਾ ਬੱਚਾ ਤੇ ਅਚੇਤ ਹੈ, ਪਰ ਸੱਤ ਸਾਲ ਦਾ ਬਾਲਕ ਇਤਨੀਆਂ ਬਰਕਤਾਂ ਦਾ ਮਾਲਕ ਹੈ, ਇਤਨੇ ਕ੍ਰਿਸ਼ਮਿਆਂ ਦਾ ਮਾਲਕ ਹੈ, ਇਤਨੇ ਗਿਆਨ ਤੇ ਵਿਗਿਆਨ ਦਾ ਮਾਲਕ ਹੈ ਕਿ ਇੱਕ ਗੁੰਗੇ ਦੇ ਸਿਰ ਤੇ ਛੜੀ ਰੱਖਦਾ ਉਹ ਗੀਤਾ ਦੇ ਅਰਥ ਕਰਨ ਲੱਗ ਪੈਂਦਾ। ਇਤਨਾ ਬੋਧ ਹੈ, ਇਤਨੀ ਸੂਝ ਹੈ, ਇਤਨੀ ਸਿਆਣਪ ਹੈ, ਸੁਚੇਤ ਹੈ। ਅਗਰ ਕੋਈ ਬੱਚਾ ਸੁਚੇਤ ਹੋ ਗਿਆ ਤਾਂ ਬਚਪਨਾ ਸਫਲ ਹੋ ਗਿਆ। ਅਗਰ ਕੋਈ ਜਵਾਨੀ ਨਿਰਵਾਸਨਾ ਤੱਕ ਪਹੁੰਚ ਗਈ ਹੈ, ਬਿਲਕੁਲ ਜਵਾਨ ਉਮਰ ਹੈ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ, ਔਰ ਜਵਾਨੀ ਦੇ 'ਚ ਹੀ ਵਿਦਾ ਹੋ ਗਏ। ਪਿਛਲੇ ਦਿਨ ਇੱਕ ਸੱਜਣ ਨੇ ਮੇਰੇ ਤੇ ਸਵਾਲ ਕੀਤਾ ਸੀ, ਸਮਝ ਨਹੀਂ ਆਉਂਦੀ, ਬਹੁਤ ਛੋਟੀ ਜਿਹੀ ਉਮਰ ਦੇ ਵਿੱਚ ਗੁਰੂ ਅਰਜਨ ਦੇਵ ਜੀ ਰੁਖਸਤ ਹੋ ਗਏ, ਜਹਾਂਗੀਰ ਕਾਫੀ ਲੰਬੇ ਸਮੇਂ ਤੱਕ ਰਿਹਾ। ਬਹੁਤ ਛੋਟੀ ਜਿਹੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਰੁਖਸਤ ਹੋ ਗਏ, ਔਰੰਗਜ਼ੇਬ ਬੜੀ ਲੰਬੀ ਉਮਰ ਤੱਕ ਰਿਹਾ, ਨੱਬੇ ਸਾਲ ਤੱਕ ਰਿਹਾ, ਬਿਆਲੀ ਸਾਲ ਕੁਛ ਰਹੇ ਨੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਸੇ ਤਰੀਕੇ ਦੇ ਨਾਲ ਉਸਨੇ ਬੜੀਆਂ ਦਲੀਲਾਂ ਦਿੱਤੀਆਂ ਕਿ ਕੁੱਲ ਅਜੇ ਅੱਠਾਂ ਹੀ ਸਾਲਾਂ ਦੀ ਉਮਰ ਹੈ ਤੇ ਗੁਰੂ ਹਰਕ੍ਰਿਸ਼ਨ ਜੀ ਰੁਖਸਤ ਹੋ ਗਏ, ਬਿਆਲੀ ਸਾਲ ਦੀ ਉਮਰ ਹੈ, ਗੁਰੂ ਗੋਬਿੰਦ ਸਿੰਘ ਜੀ ਰੁਖਸਤ ਹੋ ਗਏ, ਪੈਂਤਾਲੀ ਛਿਆਲੀ ਸਾਲ ਦੀ ਉਮਰ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਸੰਸਾਰ ਨੂੰ ਵਿਦਾਇਗੀ ਦੇ ਗਏ ਨੇ। ਨੱਬੇ ਸਾਲ ਤੱਕ ਔਰੰਗਜ਼ੇਬ ਰਹਿੰਦਾ, ਬਿਆਸੀ ਤਰਿਆਸੀ ਸਾਲ ਤੱਕ ਜਹਾਂਗੀਰ ਰਹਿੰਦਾ, ਔਰ ਇਸੇ ਤਰੀਕੇ ਨਾਲ ਬਾਕੀ ਦੇ ਤਸ਼ੱਦਦ ਕਰਨ ਵਾਲੇ ਮਨੁੱਖ ਰਹਿੰਦੇ ਨੇ। ਕਹਿੰਦਾ ਸਮਝ ਨਹੀਂ ਆਈ ਗੱਲ। ਭਾਵੇਂ ਮੈਂ ਉਹਨੂੰ ਸ਼ਾਇਰਾਨਾ ਅੰਦਾਜ਼ ਦੇ ਜਵਾਬ ਦਿੱਤਾ ਸੀ, ਪਤਾ ਨਹੀਂ ਤੁਹਾਡੀ ਵੀ ਜਵਾਬ ਨਾਲ ਤਸੱਲੀ ਹੋਵੇ ਜਾਂ ਨਾ। ਮੈਂ ਕਿਹਾ ਗੱਲ ਇਹ ਹੈ ਕਿ ਫੁੱਲ ਦੀ ਉਮਰ ਦੋ ਚਾਰ ਦਿਨ ਦੀ ਹੈ, ਕੰਡੇ ਦੀ ਉਮਰ ਬਹੁਤ ਲੰਬੀ ਹੈ, ਬਹੁਤ ਲੰਬੀ ਹੈ, ਬਹੁਤ ਲੰਬਾ ਜਿੰਦਾ। ਬਲਕਿ ਕਈ ਦਫਾ ਤੇ ਕੰਡਾ ਉਨੇ ਚਿਰ ਤੱਕ ਜਿਉਂਦਾ ਜਿੰਨੇ ਚਿਰ ਤੱਕ ਬੂਟਾ ਰਹਿੰਦਾ। ਫੁੱਲ ਆਇਆ ਤੇ ਚਲਾ ਗਿਆ, ਮਹਿਕ ਦਿੱਤੀ, ਸੁੰਦਰਤਾ ਲੁਟਾਈ, ਕੁਝ ਜਗਤ ਨੂੰ ਰਸ ਦਿੱਤਾ, ਵਿਦਾ ਹੋ ਗਿਆ। ਕੰਡਾ ਲੱਗਿਆ, ਜਿਹੜਾ ਨੇੜੇ ਆਇਆ ਚੁੱਭਦਾ ਹੀ ਰਹਿੰਦਾ, ਚੁੱਭਦਾ ਹੀ ਰਹਿੰਦਾ, ਚੁੱਭਦਾ ਹੀ ਰਹਿੰਦਾ, ਜ਼ਖਮੀ ਕਰਦਾ ਹੀ ਰਹਿੰਦਾ। ਮੈਂ ਕਿਹਾ ਸੌ ਸਾਲ ਕੰਡੇ ਦੀ ਜ਼ਿੰਦਗੀ ਜੀਵਨ ਨਾਲੋਂ ਬਿਹਤਰ ਹੈ ਦੋ ਦਿਨ ਫੁੱਲ ਦੀ ਜ਼ਿੰਦਗੀ ਬਤੀਤ ਕਰਨੀ, ਬਿਹਤਰ ਹੈ। ਕੁਝ ਜਗਤ ਨੂੰ ਖੁਸ਼ਬੂ ਤੇ ਦਿੱਤੀ, ਕੁਝ ਮਹਿਕ ਤੇ ਦਿੱਤੀ, ਕੋਈ ਰਸ ਤੇ ਦਿੱਤਾ। ਇਹ ਉਮਰ ਕੀ ਕਿ ਸੌ ਸਾਲ ਜੀਵੇ ਪਰ ਕੰਡਿਆਂ ਦੀ ਤਰ੍ਹਾਂ ਹੀ ਜੀਵੇ, ਔਰ ਹਰ ਇੱਕ ਦਾ ਦਾਮਨ ਜਿਹੜਾ ਹੈ ਚੀਰਦਾ ਹੀ ਰਹੇ, ਹਰ ਇੱਕ ਨੂੰ ਜ਼ਖਮੀ ਕਰਦੇ ਰਹੇ।
ਨਹੀਂ, ਜੀਵਣਾ ਫੁੱਲ ਦੀ ਤਰ੍ਹਾਂ। ਗੁਰੂ ਨਾਨਕ ਨੇ ਇਸ਼ਾਰਾ ਕੀਤਾ ਸੀ ਕਿਸੇ ਵਕਤ। ਆਪ ਜਦ ਪਹੁੰਚੇ ਨਾ ਮੁਲਤਾਨ ਤਾਂ ਬਾਹਰ ਬੈਠ ਗਏ ਬਗੀਚੀ ਦੇ ਵਿੱਚ। ਗਾਥਾ ਤੁਸੀਂ ਕਈ ਦਫਾ ਸਰਵਣ ਕੀਤੀ ਹੈ, ਪਰ ਮੈਂ ਜੋ ਕੁਝ ਕਹਿਣਾ ਚਾਹੁੰਦਾ ਉਹ ਅੰਦਾਜ਼ ਹੈ ਜੋ ਮੈਂ ਪ੍ਰਥਮ ਅਰਜ਼ ਕਰ ਚੁੱਕਿਆ। ਇਸ ਬਗੀਚੀ ਦੇ ਵਿੱਚ ਬੈਠੇ ਨੇ, ਇੱਥੇ ਖੂਹ ਵੀ ਹੈ, ਸਾਹਿਬਾਂ ਨੇ ਪਾਣੀ ਪੀਤਾ। ਥੋੜੀ ਦੇਰ ਬਾਅਦ ਮੁਲਤਾਨ ਦੇ ਫਕੀਰਾਂ ਦਾ ਜੋ ਪਕਾਇਆ ਹੋਇਆ ਮਤਾ ਸੀ, ਉਹਦੇ ਮੁਤਾਬਕ ਇੱਕ ਫਕੀਰ ਭਰਿਆ ਹੋਇਆ ਦੁੱਧ ਦਾ ਜਾਮ ਲੈ ਕੇ ਆ ਗਿਆ। ਸਾਹਿਬਾਂ ਦੇ ਅੱਗੋਂ ਪੇਸ਼ ਕੀਤਾ ਤੇ ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਪਹਿਲਾ ਹੀ ਸ਼ਹਿਰ ਹੈ, ਅਜੇ ਸ਼ਹਿਰ ਦੇ ਵਿੱਚ ਦਾਖਲ ਨਹੀਂ ਹੋਏ ਤੇ ਸ਼ਹਿਰ ਵਾਸੀਆਂ ਨੇ ਸਵਾਗਤ ਵਜੋਂ ਦੁੱਧ ਭੇਜਿਆ ਸਾਨੂੰ, ਭੇਟ ਕੀਤਾ। ਇਹ ਪਹਿਲਾ ਹੀ ਸ਼ਹਿਰ ਹੈ, ਨਹੀਂ ਤੇ ਕੋਈ ਪੱਥਰ ਮਾਰਦਾ, ਕੋਈ ਭੂਤਨਾ ਕਹਿੰਦਾ, ਕੋਈ ਬੇਤਾਲਾ ਕਹਿੰਦਾ, ਕੋਈ ਤਰ੍ਹਾਂ ਤਰ੍ਹਾਂ ਦੀਆਂ ਤੋਹਮਤਾਂ ਲਾਉਂਦਾ, ਕੋਈ ਕੁਰਾਈਆ ਆਖਦਾ। ਪਾਤਸ਼ਾਹ ਇਸ ਨਗਰੀ ਦੇ ਵਾਸੀ ਤੇ ਬਹੁਤ ਮਹਾਨ ਨੇ, ਸਾਰੇ ਹੀ ਸੰਤ ਨੇ, ਸਾਰੇ ਹੀ ਦਰਵੇਸ਼ ਨੇ। ਸਤਿਗੁਰ ਮੁਸਕਰਾਏ, ਕਹਿਣ ਲੱਗੇ, ਮਰਦਾਨਿਆਂ ਗੱਲ ਇਹ ਨਹੀਂ ਜੋ ਤੂੰ ਸਮਝੀ, ਗੱਲ ਕੁਝ ਹੋਰ ਹੈ। ਇਹ ਕਹਿੰਦੇ ਨੇ ਇਹ ਸ਼ਹਿਰ ਸੰਤਾਂ ਨਾਲ ਭਰਿਆ ਹੋਇਆ ਹੈ, ਫਕੀਰਾਂ ਨਾਲ ਭਰਿਆ ਹੋਇਆ ਹੈ, ਕਿਸੇ ਹੋਰ ਵਾਸਤੇ ਥਾਂ ਨਹੀਂ। ਇਹ ਕੈਸੇ ਸੰਤ ਨੇ, ਇਹ ਕੈਸੇ ਫਕੀਰ ਨੇ। ਕਈ ਦਫਾ ਇੱਕ ਵਪਾਰੀ ਵੀ ਦੂਜੇ ਵਪਾਰੀ ਨੂੰ ਬਰਦਾਸ਼ਤ ਕਰ ਲੈਂਦਾ, ਇੱਕ ਜੁਆਰੀ ਵੀ ਦੂਜੇ ਜੁਆਰੀ ਨੂੰ ਬਰਦਾਸ਼ਤ ਕਰ ਲੈਂਦਾ, ਇੱਕ ਡਾਕੂ ਵੀ ਦੂਸਰੇ ਡਾਕੂ ਨੂੰ ਬਰਦਾਸ਼ਤ ਕਰ ਲੈਂਦਾ। ਇੱਕ ਐਸੇ ਸੰਤ ਨੇ, ਇੱਕ ਸੰਤ ਦੂਜੇ ਸੰਤ ਨੂੰ ਬਰਦਾਸ਼ਤ ਨਹੀਂ ਕਰਦਾ। ਇੱਕ ਐਸੇ ਫਕੀਰ ਨੇ, ਇੱਕ ਫਕੀਰ ਦੂਜੇ ਫਕੀਰ ਨੂੰ ਬਰਦਾਸ਼ਤ ਨਹੀਂ ਕਰਦਾ। ਕਹਿ ਦਿੱਤਾ ਥਾਂ ਨਹੀਂ, ਇੱਥੇ ਕਿਸੇ ਹੋਰ ਫਕੀਰ ਵਾਸਤੇ ਥਾਂ ਨਹੀਂ। ਯਕੀਨ ਜਾਣੋ ਅੱਜ ਤੱਕ ਕਿਸੇ ਚੋਰ ਨੇ ਨਹੀਂ ਆਖਿਆ ਇਸ ਸ਼ਹਿਰ ਦੇ ਵਿੱਚ ਕਿਸੇ ਹੋਰ ਚੋਰ ਵਾਸਤੇ ਥਾਂ ਨਹੀਂ। ਕਿਸੇ ਠੱਗ ਨੇ ਨਹੀਂ ਆਖਿਆ ਇਸ ਸ਼ਹਿਰ ਦੇ ਵਿੱਚ ਕਿਸੇ ਹੋਰ ਠੱਗ ਵਾਸਤੇ ਥਾਂ ਨਹੀਂ। ਕਿਸੇ ਬਦਮਾਸ਼ ਨੇ ਇਹ ਨਹੀਂ ਆਖਿਆ ਇਸ ਸ਼ਹਿਰ ਦੇ ਵਿੱਚ ਕਿਸੇ ਹੋਰ ਬਦਮਾਸ਼ ਵਾਸਤੇ ਥਾਂ ਨਹੀਂ। ਪਰ ਇਤਿਹਾਸ ਭਰਿਆ ਪਿਆ ਹੈ, ਅਣਗਿਣਤ ਸੰਤਾਂ ਨੇ ਕਹਿ ਦਿੱਤਾ ਹੈ ਇਸ ਥਾਂ ਤੇ ਕਿਸੇ ਹੋਰ ਸੰਤ ਵਾਸਤੇ ਥਾਂ ਨਹੀਂ। ਇੱਕ ਐਸੇ ਸੰਤ ਨੇ, ਸਮਝ ਨਹੀਂ ਆਉਂਦੀ, ਇੱਕ ਐਸੇ ਫਕੀਰ ਨੇ ਜਿਹੜਾ ਕਹਿ ਦੇਵੇ ਇੱਥੇ ਕਿਸੇ ਹੋਰ ਫਕੀਰ ਵਾਸਤੇ ਥਾਂ ਨਹੀਂ। ਆਮ ਫਕੀਰਾਂ ਦੇ ਤੇ ਗੱਲ ਹੀ ਛੱਡੋ, ਗੁਰੂ ਨਾਨਕ ਵਾਸਤੇ ਵੀ ਕਹਿ ਦਿੱਤਾ ਗਿਆ, ਭਾਵੇਂ ਤੁਸੀਂ ਫਕੀਰ ਹੋ ਇੱਥੇ ਹੋਰ ਥਾਂ ਕੋਈ, ਭਾਵੇਂ ਤੁਸੀਂ ਸੰਤ ਹੋ ਇੱਥੇ ਹੋਰ ਕੋਈ ਥਾਂ ਨਹੀਂ, ਤੁਸੀਂ ਵਾਪਸ ਹੋ ਜਾਓ। ਜਿਸ ਬਗੀਚੀ ਵਿੱਚ ਬੈਠੇ ਨੇ ਮੇਰੇ ਪਾਤਸ਼ਾਹ, ਇੱਥੇ ਗੁਲਾਬ ਦੇ ਵੀ ਖਿੜੇ ਫੁੱਲ ਨੇ, ਗੇਂਦਾ ਵੀ ਕਾਫੀ ਹੈ, ਪਰ ਸਤਿਗੁਰੂ ਦੀ ਦ੍ਰਿਸ਼ਟੀ ਚੰਬੇਲੀ ਤੇ ਜਾ ਪਹੁੰਚੀ। ਚੰਬੇਲੀ ਇੱਕ ਐਸਾ ਫੁੱਲ ਹੈ ਜਿਹਦਾ ਆਕਾਰ ਬੜਾ ਥੋੜਾ ਹੈ ਪਰ ਖੁਸ਼ਬੂ ਬੜੀ ਹੈ, ਸੁਗੰਧੀ ਬਹੁਤ ਹੈ। ਉਹ ਤੋੜਿਆ ਫੁੱਲ। ਉਸ ਫੁੱਲ ਨੂੰ ਮੇਰੇ ਪਾਤਸ਼ਾਹ ਨੇ ਕਟੋਰੇ 'ਚ ਰੱਖਿਆ। ਜੇ ਰੱਖਦੇ ਗੇਂਦੇ ਦਾ ਫੁੱਲ ਡੁੱਲ ਜਾਣਾ ਸੀ ਦੁੱਧ, ਕਿਉਂਕਿ ਲਬਾਲਬ ਭਰਿਆ ਹੋਇਆ ਸੀ। ਜੇ ਰੱਖਦੇ ਗੁਲਾਬ ਦਾ ਫੁੱਲ ਤਾਂ ਉਸਦਾ ਵਜ਼ਨ ਵੀ, ਉਹਦਾ ਆਕਾਰ ਵੀ ਵੱਡਾ ਹੈ, ਫੁੱਲ ਦੁੱਧ ਡੁੱਲ ਜਾਣਾ ਸੀ। ਚੰਬੇਲੀ ਦਾ ਫੁੱਲ ਆਕਾਰ ਛੋਟਾ ਹੈ, ਸੁਗੰਧੀ ਬਹੁਤ, ਔਰ ਇਸ ਫੁੱਲ ਦੇ ਨਾਲ ਦੁੱਧ ਡੋਲ ਨਹੀਂ ਸਕਦਾ ਸੀ। ਇਹ ਠੀਕ ਹੈ ਕਈ ਬੰਦੇ ਗੁਣਵਾਨ ਤੇ ਬਹੁਤ ਆਉਂਦੇ ਨੇ, ਪਰ ਜਦ ਆਪਣਾ ਅਸਥਾਨ ਬਣਾਉਂਦੇ ਨੇ ਕਈਆਂ ਦਾ ਦੁੱਧ ਡੋਲ ਜਾਂਦਾ ਹੈ।
ਇਹ ਠੀਕ ਹੈ, ਕਈ ਹੁੰਦੇ ਤੇ ਬੜੇ ਕੋਮਲ ਨੇ, ਗੇਂਦੇ ਦੇ ਫੁੱਲ ਦੀ ਤਰ੍ਹਾਂ ਮਹਿਕ ਬੜੀ ਆਉਂਦੀ ਹੈ, ਪਰ ਜਦ ਆਪਣਾ ਆਸਣ ਬਣਾਉਂਦੇ ਨੇ ਤੇ ਕਈਆਂ ਦਾ ਤੋੜ ਕੇ ਹੀ ਬਣਾਉਂਦੇ ਨੇ, ਇੰਜ ਨਹੀਂ ਬਣਦਾ। ਕਈਆਂ ਦੀ ਕੁਰਸੀਆਂ ਤੋੜ ਦੇਣ ਤਾਂ ਕਿਧਰੇ ਬਣਦੀ, ਇੰਜ ਨਹੀਂ ਬਣਦੀ। ਸਾਹਿਬਾਂ ਨੇ ਕਿਹਾ ਨਹੀਂ, ਉਹ ਫੁੱਲ ਵੀ ਕੀ ਜਿਹਦੇ ਭੇਟ ਕਰਦਿਆਂ ਦੁੱਧ ਡੁੱਲ ਜਾਏ, ਉਹ ਫੁੱਲ ਨਹੀਂ ਭੇਟ ਕਰਨਾ। ਬੜੀ ਬਾਰੀਕੀ ਤੋਂ ਮੇਰੇ ਪਾਤਸ਼ਾਹ ਨੇ ਕੰਮ ਲਿਆ। ਇਹਨਾਂ ਕਹਾਣੀਆਂ ਨੂੰ ਨਿਰਾ ਕਹਾਣੀਆਂ ਨਾ ਸਮਝ ਲੈਣਾ, ਇਹਨਾਂ ਸਾਖੀਆਂ ਨੂੰ ਨਿਰੀਆਂ ਸਾਖੀਆਂ ਨਾ ਸਮਝ ਲੈਣਾ। ਇਹਨਾਂ ਸਾਖੀਆਂ ਦੇ ਥੱਲੇ ਜ਼ਿੰਦਗੀ ਦੀ ਰਮਜ਼ ਛੁਪੀ ਪਈ ਹੈ, ਜੀਵਨ ਦਾ ਢੰਗ ਛੁਪਿਆ ਪਿਆ, ਜੀਵਨ ਦੀ ਜਾਂਚ ਛੁਪੀ ਪਈ ਹੈ। ਮੇਰੇ ਪਾਤਸ਼ਾਹ ਨੇ ਚਮੇਲੀ ਦਾ ਫੁੱਲ ਰੱਖਿਆ, ਸੰਦੇਸ਼ਾ ਦੇ ਦਿੱਤਾ, ਫਕੀਰੋ ਮੈਂ ਆਪਣਾ ਆਸਣ ਆਪ ਬਣਾਵਾਂਗਾ, ਕਿਸੇ ਦਾ ਆਸਣ ਖੋਹ ਕੇ ਆਪਣਾ ਆਸਣ ਨਹੀਂ ਬਣਾ, ਦੁੱਧ ਨਹੀਂ ਡੁੱਲੇਗਾ। ਫਿਰ ਫਕੀਰੋ ਹੋਰ ਵੀ ਸੁਣ ਲਓ, ਜਿਸ ਤਰ੍ਹਾਂ ਇਹ ਫੁੱਲ, ਇਹਦੇ ਨਾਲ ਦੁੱਧ ਡੁੱਲਿਆ ਨਹੀਂ, ਉਲਟਾ ਦੁੱਧ ਨੂੰ ਮਹਿਕ ਮਿਲੀ ਹੈ, ਫੁੱਲ ਦੀ ਖੁਸ਼ਬੂ ਗਈ, ਮੇਰੇ ਬੈਠਣ ਨਾਲ ਤੁਹਾਨੂੰ ਕੁਝ ਮਿਲੇਗਾ, ਮੈਂ ਤੁਹਾਥੋਂ ਕੁਝ ਖੋਵਾਂਗਾ ਨਹੀਂ। ਇੱਕ ਦਰਸ ਦੇ ਗਏ, ਇੱਕ ਸਬਕ ਦੇ ਗਏ। ਪਾਤਸ਼ਾਹ ਕਹਿ ਰਹੇ ਨੇ ਸੰਸਾਰ ਦੇ ਵਿੱਚ, ਪਰਿਵਾਰ ਦੇ ਵਿੱਚ, ਘਰਬਾਰ ਦੇ ਵਿੱਚ ਇੰਜ ਰਹਿ ਜਿਵੇਂ ਕਿ ਕਟੋਰੇ ਦੇ ਚੰਬੇਲੀ ਦਾ ਫੁੱਲ। ਹਰ ਪਰਿਵਾਰ ਦੇ ਵਿੱਚ ਖਿਮਾ ਕਰਨੇ ਕਿਸੇ ਵੀ ਫਾਲਤੂ ਮਨੁੱਖ ਵਾਸਤੇ ਥਾਂ ਨਹੀਂ, ਸੰਸਾਰ ਦੇ ਵਿੱਚ ਵੀ ਨਹੀਂ, ਕਿਧਰੇ ਵੀ ਨਹੀਂ। ਬਗੌਰ ਮੁਤਾਲਾ ਕਰੋਗੇ ਕਿਧਰੇ ਵੀ ਨਹੀਂ। ਪਰ ਹਾਂ, ਕਿਧਰੇ ਕੋਈ ਚਮੇਲੀ ਦੀ ਫੁੱਲ ਦੀ ਤਰ੍ਹਾਂ ਹੋਵੇ ਫਿਰ ਹੋ ਸਕਦੀ। ਸਾਹਿਬ ਕਹਿਣ ਲੱਗੇ ਇਸ ਫੁੱਲ ਦੀ ਤਰ੍ਹਾਂ ਰਹਿ। ਹੁਣ ਕੋਈ ਪੱਥਰ ਹੋਵੇ ਤੇ ਦੋ ਮਣ ਦਾ ਵਜ਼ਨ ਹੀ ਹੋਵੇ ਤੇ ਸਿਰ ਦੇ ਉੱਤੇ ਰੱਖ ਦੇਵੇ ਕੋਈ, ਕਿੰਨੀ ਦੇਰ ਤੱਕ ਚੁੱਕੋਗੇ? ਫੁੱਲ ਨੂੰ ਚੁੱਕਣ ਦੇ ਵਿੱਚ ਕੋਈ ਇਤਰਾਜ਼ ਨਹੀਂ, ਚੰਬੇਲੀ ਦਾ ਫੁੱਲ ਇੱਥੇ ਟੁੰਗ ਦਿੱਤਾ, ਗੱਲ ਖਤਮ। ਪਰ ਦੋ ਮਣ ਦਾ ਪੱਥਰ ਹੋਵੇ, ਗਰਦਨ ਟੁੱਟਣ ਲੱਗਦੀ, ਚੁੱਕ ਕੇ ਪਰੇ ਸੁੱਟਣ ਨੂੰ ਦਿਲ ਕਰਦਾ ਹੈ। ਜਦ ਕੋਈ ਭਰਾ ਭਰਾ ਦੇ ਸਿਰ ਦਾ ਪੱਥਰ ਬਣਦਾ ਹੈ, ਬੋਝ ਬਣਦਾ ਹੈ, ਭਰਾ ਵਾਸਤੇ ਬਰਦਾਸ਼ਤ ਕਰਨਾ ਔਖਾ ਹੋ ਜਾਂਦਾ। ਜਦ ਕੋਈ ਪਤੀ ਪਤਨੀ ਦੇ ਸਿਰ ਦਾ ਪੱਥਰ ਬਣਦਾ ਹੈ ਜਾਂ ਕੋਈ ਪਤਨੀ ਪਤੀ ਦੇ ਸਿਰ ਦਾ ਬੋਝ ਬਣਦੀ ਹੈ, ਨੌਬਤ ਤਲਾਕ ਤੱਕ ਪਹੁੰਚਦੀ ਹੈ, ਰਿਸ਼ਤੇ ਟੁੱਟ ਜਾਂਦੇ। ਬੋਝ ਹੈ ਤੇ ਪੱਥਰ, ਪੱਥਰ ਨੂੰ ਕਿਸ ਤਰ੍ਹਾਂ ਚੁੱਕੀ, ਇਸ ਬੋਝ ਨੂੰ ਕਿਸ ਤਰ੍ਹਾਂ ਚੁੱਕੀ? ਜਦ ਕੋਈ ਮਿੱਤਰ ਮਿੱਤਰ ਦੇ ਸਿਰ ਦਾ ਬੋਝ ਬਣਦਾ ਹੈ, ਪੱਥਰ ਬਣਦਾ ਹੈ, ਜਾਂ ਜਦ ਕੋਈ ਰਾਜਾ, ਹੁਕਮਰਾਨ, ਰਾਜਨੀਤਿਕ ਪ੍ਰਜਾ ਦੇ ਸਿਰ ਦਾ ਪੱਥਰ ਬਣਦਾ ਹੈ, ਲੋਕੀ ਚੁੱਕ ਕੇ ਪਰੇ ਸੁੱਟ ਦਿੰਦੇ। ਪੱਥਰ ਨਹੀਂ ਚੁੱਕਿਆ ਜਾ ਸਕਦਾ, ਅੱਜ ਤੱਕ ਨਹੀਂ ਚੁੱਕਿਆ ਜਾ ਸਕਿਆ। ਚਾਹੇ ਉਹ ਸ਼ਹਿਨਸ਼ਾਹ ਪੱਥਰ ਦੇ ਰੂਪ ਵਿੱਚ ਆਇਆ, ਲੋਕਾਂ ਨੇ ਚੁੱਕ ਕੇ ਪਰੇ ਸੁੱਟ ਦਿੱਤਾ। ਚਾਹੇ ਭਰਾ ਭਰਾ ਦੇ ਸਿਰ ਦਾ ਪੱਥਰ ਬਣਿਆ, ਭਰਾ ਨੇ ਨਹੀਂ ਚੁੱਕਿਆ। ਚਾਹੇ ਕੋਈ ਪੁੱਤਰ ਪਿਓ ਦੇ ਸਿਰ ਦਾ ਬੋਝ ਬਣਿਆ ਜਾਂ ਕੋਈ ਪਿਤਾ ਪੁੱਤਰ ਦੇ ਸਿਰ ਦਾ ਪੱਥਰ ਬਣਿਆ, ਮੈਂ ਦੇਖਿਆ ਰਿਸ਼ਤੇ ਉਦੋਂ ਹੀ ਟੁੱਟਦੇ ਨੇ ਜਦ ਕੋਈ ਪੱਥਰ ਬਣ ਜਾਂਦਾ। ਫੁੱਲਾਂ ਦੇ ਕਦੀ ਰਿਸ਼ਤੇ ਟੁੱਟਦੇ ਨੇ? ਸਵਾਲ ਹੀ ਨਹੀਂ ਪੈਦਾ। ਪੁਰਖਾ ਤੋਂ ਫੁੱਲ ਬਣਾ, ਫੁੱਲ ਬੰਦੇ ਦਾ ਤੇ ਕਹਿਣਾ ਕਿ ਬੰਦੇ ਨੇ ਤੇ ਤੈਨੂੰ ਸਿਰ ਦੇ 'ਚ ਰੱਖਣਾ ਹੈ, ਗੁਰੂ ਤੇ ਰੱਬ ਨੇ ਵੀ ਤੈਨੂੰ ਸਿਰ ਦੇ 'ਚ ਰੱਖਣਾ। ਵੇਖ ਤੇ ਸਹੀ, ਫੁੱਲਾਂ ਦੀ ਮਾਲਾ ਤੇ ਗੁਰੂਆਂ ਦੇ ਗਲ 'ਚ ਪਾਈ ਜਾਂਦੀ। ਅਗਰ ਕੋਈ ਤਾਰਕਿਕ ਬੰਦਾ ਇੱਕ ਤਰਕ ਖੜੀ ਕਰ ਦੇਵੇ। ਮੈਂ ਅਕਸਰ ਇਸ ਦਾ ਜ਼ਿਕਰ ਕਰਦਾ ਹੁੰਦਾ। ਇਹ ਬਾਜ਼ਾਰੋਂ, ਇਹ ਸੜਕ ਤੋਂ ਕੁਝ ਗੀਟੀਆਂ ਜਾਂ ਪੱਥਰ ਚੁੱਕ ਲਿਆਵੇ ਤੇ ਰੱਖ ਦੇਵੇ ਗੁਰੂ ਦੇ ਅੱਗੋਂ, ਅਸੀਂ ਕਵਾਂਗੇ ਬੜਾ ਗੁਸਤਾਖ ਹੈ, ਬੜਾ ਬੇਅਦਬ ਹੈ। ਤੇ ਉਹ ਤਰਕ ਖੜੀ ਕਰ ਦੇਵੇ, ਦਾਰਸ਼ਨਿਕ ਹੋਵੇ ਤੇ ਕਵੇ ਫੁੱਲ ਭੇਟ ਹੋ ਸਕਦੇ ਨੇ, ਪੱਥਰ ਕਿਉਂ ਨਹੀਂ ਹੋ ਸਕਦੇ? ਉਹਨੂੰ ਦੱਸਣਾ ਪਏਗਾ, ਉਹਨੂੰ ਸਮਝਾਉਣਾ ਪਏਗਾ, ਪੱਥਰ ਕਰੂਪ ਹੈ, ਪੱਥਰ ਠੋਸ ਹੈ, ਪੱਥਰ ਨਿਰਗੰਧ ਹੈ, ਫੁੱਲ ਕੋਮਲ ਹੈ, ਫੁੱਲ ਸੁੰਦਰ ਹੈ, ਫੁੱਲ ਸੁਗੰਧਿਤ ਹੈ। ਤਿੰਨ ਖੂਬੀਆਂ, ਔਰ ਇਹਨਾਂ ਤਿੰਨ ਖੂਬੀਆਂ ਤੋਂ ਪੱਥਰ ਵਾਂਝਾ, ਪੱਥਰ ਨਿਰਗੰਧ ਹੈ, ਪੱਥਰ ਠੋਸ ਹੈ, ਪੱਥਰ ਕਰੂਪ ਹੈ। ਜੋ ਸੁੰਦਰ ਹੈ, ਜੋ ਕੋਮਲ ਹੈ, ਜੋ ਸੁਗੰਧਿਤ ਹੈ, ਉਸ ਵਾਸਤੇ ਗੁਰੂ ਦੇ ਚਰਨਾਂ ਵਿੱਚ ਥਾਂ ਹੈ। ਪਰ ਜੋ ਠੋਸ ਹੈ, ਜੋ ਕਰੂਪ ਹੈ, ਜੋ ਨਿਰਦੰਗ ਨਿਰਗੰਧ ਹੈ, ਉਸ ਵਾਸਤੇ ਕੋਈ ਥਾਂ ਨਹੀਂ। ਜੇ ਪੱਥਰਾਂ ਵਾਸਤੇ ਕੋਈ ਥਾਂ ਨਹੀਂ ਤਾਂ ਪੱਥਰ ਦਿਲਾਂ ਵਾਸਤੇ ਵੀ ਕੋਈ ਥਾਂ ਨਹੀਂ। ਜਿਨ੍ਹਾਂ ਦੇ ਦਿਮਾਗ ਪੱਥਰ ਨੇ, ਉਹਨਾਂ ਵਾਸਤੇ ਵੀ ਕੋਈ ਥਾਂ ਨਹੀਂ। ਹਿਰਦਾ ਕੋਮਲ ਚਾਹੀਦਾ, ਗੁਣਾਂ ਨਾਲ ਸੁਗੰਧਿਤ ਚਾਹੀਦਾ, ਰੱਬੀ ਸੁੰਦਰਤਾ ਚਾਹੀਦੀ ਹੈ। ਫੁੱਲਾਂ ਦਾ ਹਾਰ ਅਸੀਂ ਬਣਾ ਕੇ ਲਿਆਂਦੇ ਹਾਂ ਤੇ ਗੁਰੂ ਦੇ ਗਲ ਵਿੱਚ ਪਾਉਂਦੇ ਹਾਂ। ਪੁਰਖਾ ਤੂੰ ਕਿਧਰੇ ਫੁੱਲ ਬਣ ਸਹੀ, ਗੁਰੂ ਆਪ ਤੈਨੂੰ ਚੁੱਕ ਕੇ ਸਿਰ ਤੇ ਰੱਖੇਗਾ। ਅਸੀਂ ਗੁਰੂ ਦਾ ਦੁਆਰ ਖਟਖਟਾਉਂਦੇ ਹਾਂ, ਗੁਸਤਾਖੀ ਮਾਫ, ਅਕਸਰ ਪੱਥਰ ਖਟਖਟਾਉਂਦੇ ਨੇ, ਪਰ ਜਦ ਕੋਈ ਫੁੱਲ ਬਣ ਜਾਂਦਾ ਹੈ ਤੇ ਗੁਰੂ ਦੁਆਰ ਖਟਖਟਾਉਂਦਾ, ਗੁਰੂ ਦੁਆਰ ਤੇ ਦਸਤਕ ਪਿਆ ਦਿੰਦਾ ਹੈ। ਅੰਦਰੋਂ ਆਵਾਜ਼ ਆਈ, ਕੌਣ ਹੈ? ਤੇ ਸਾਹਿਬ ਕਹਿੰਦੇ, ਲਾਲੋ ਬੂਹਾ ਖੋਲ, ਨਾਨਕ ਆਇਆ ਹੈ। ਕਿਤਨਾ ਖੁਸ਼ਕਿਸਮਤ ਬੰਦਾ ਹੈ ਜਿਹਦਾ ਦੁਆਰ ਨਾਨਕ ਪਿਆ ਖਟਖਟਾਉਂਦਾ। ਕਿਤਨਾ ਖੁਸ਼ਕਿਸਮਤ ਮਨੁੱਖ ਹੈ ਜਿਹਦੇ ਦੁਆਰ ਤੇ ਬਿਨਾਂ ਬੁਲਾਇਆ ਇੱਕ ਰੱਬੀ ਜੋਤ, ਇੱਕ ਈਸ਼ਵਰੀ ਮਨੁੱਖ ਆਣ ਕੇ ਖੜਾ ਹੋ ਗਿਆ। ਬੁਲਾਇਆ ਵੀ ਨਹੀਂ, ਕੋਈ ਸੰਦੇਸ਼ਾ ਵੀ ਨਹੀਂ। ਮੈਂ ਤੇ ਇਹ ਨਤੀਜਾ ਕੱਢਿਆ ਭਾਈ ਗੁਰਦਾਸ ਜੀ ਦੀ ਇਸ ਪੰਕਤੀ ਤੋਂ, ਪੁਰਖਾ ਤੂੰ ਫੁੱਲ ਦੀ ਤਰ੍ਹਾਂ ਬਣ ਤੇ ਸਿਰਫ ਇੱਕ ਕਦਮ ਚੱਲ, ਗੁਰੂ ਕਰੋੜਾਂ ਕਦਮ ਅੱਗੋਂ ਹੋ ਕੇ ਤੈਨੂੰ ਮਿਲੇਗਾ, ਕਿਉਂਕਿ ਦੂਰੀ ਬੜੀ ਹੈ। ਅਗਰ ਉਹ ਨਾ ਚਲੇ ਤੇ ਸਿੱਖ ਗੁਰੂ ਨੂੰ ਮਿਲ ਹੀ ਨਹੀਂ ਸਕਦਾ। ਰੱਬ ਤੇ ਮਨੁੱਖ ਦੀ ਦੂਰੀ ਬੜੀ ਹੈ, ਅਗਰ ਰੱਬ ਅੱਗੋਂ ਹੋ ਕੇ ਨਾ ਮਿਲੇ ਤੇ ਭਗਤ ਨੂੰ ਕਿੱਥੇ ਭਗਵਾਨ ਮਿਲਣਾ ਹੈ? ਪੁਰਖਾ ਇੰਨੀ ਗੱਲ ਹੈ, ਤੂੰ ਇੱਕ ਕਦਮ ਚੱਲ, ਕਰੋੜਾਂ ਕਦਮ ਉਹ ਆਪੇ ਚਲੇਗਾ। ਚਰਨ ਸਰਨ ਗੁਰ ਏਕ ਪੈਂਡਾ, ਜਾਏ ਚੱਲ ਸਤਿਗੁਰ ਕੋਟ ਪੈਂਡਾ, ਆਗੇ ਹੋਏ ਲੇਤ ਹੈ। ਤੂੰ ਦਿਲ ਨਾਲ ਇੱਕ ਦਫਾ ਯਾਦ ਕਰ, ਉਸਨੇ ਕਰੋੜਾਂ ਦਫਾ ਕਰਨਾ। ਤੂੰ ਸ਼ਰਧਾ ਦੇ ਨਾਲ ਇੱਕ ਕਦਮ ਰੱਖ, ਉਹ ਕਰੋੜਾਂ ਕਦਮ ਅੱਗੋਂ ਹੋ ਕੇ ਮਿਲੇਗਾ। ਵਾਟ ਬੜੀ ਦੂਰ ਹੈ, ਪਰ ਜੇ ਤੂੰ ਸ਼ਰਧਾ ਨਾਲ ਇੱਕ ਕਦਮ ਵੀ ਰੱਖਿਆ, ਇੱਕ ਕਦਮ ਦੇ ਵਿੱਚ ਵੀ ਮੁਲਾਕਾਤ ਹੋ ਜਾਣੀ। ਉਸ ਇੱਕ ਦਫਾ ਦੇ ਯਾਦ ਕਰਨ ਨਾਲ ਵੀ ਉਸ ਪਰਮਾਤਮਾ ਨਾਲ ਤੇਰਾ ਸੰਬੰਧ ਜੁੜ ਜਾਏਗਾ। ਤਾਂ ਖੈਰ ਮੁਖਤਸਰ ਮੈਂ ਅਰਜ਼ ਕਰ ਰਿਹਾ ਸੀ, ਫੁੱਲਾਂ ਵਾਸਤੇ ਥਾਂ ਹੈ, ਪੱਥਰਾਂ ਵਾਸਤੇ ਨਹੀਂ। ਤੇ ਜਦ ਵੀ ਕੋਈ ਫੁੱਲ ਮਨੁੱਖ ਬਣਦਾ ਹੈ ਤੇ ਉਹਦੀ ਕੀਮਤ ਵੱਧਦੀ ਹੈ। ਹਿੰਦੁਸਤਾਨ ਦੇ ਤਮਾਮ ਮੰਦਰਾਂ ਦੇ ਵਿੱਚ ਰੋਜ਼ਾਨਾ ਮਣਾਂ ਦੀ ਤਾਦਾਦ ਵਿੱਚ ਫੁੱਲ ਜਿਹੜੇ ਚਾੜੇ ਜਾਂਦੇ ਨੇ, ਪ੍ਰਤੀਕ ਹੈ। ਸੈਂਕੜੇ ਮਣ ਮਹੀਨੇ ਦੇ ਵਿੱਚ ਫੁੱਲ ਵਿਕ ਜਾਂਦੇ ਨੇ ਸੀਸਗੰਜ ਸਾਹਿਬ, ਦਰਬਾਰ ਸਾਹਿਬ ਵਿੱਚ। ਇਹਨਾਂ ਦੇ ਪਿੱਛੇ ਬਹੁਤ ਵੱਡਾ ਰਾਜ਼ ਛੁਪਿਆ ਹੈ। ਫੁੱਲ ਭੇਟ ਕੀਤੇ ਜਾ ਸਕਦੇ।
ਫੁੱਲਾਂ ਨੂੰ ਚਰਨਾਂ ਦੇ ਵਿੱਚ ਥਾਂ ਮਿਲਦੀ, ਫੁੱਲਾਂ ਦੇ ਚੰਦੋਏ ਲਾਏ ਜਾ ਸਕਦੇ। ਫੁੱਲਾਂ ਨੂੰ ਹੀ ਗੁਰੂ ਦੀ ਮਹਿਫਿਲ ਦਾ ਸ਼ਿੰਗਾਰ ਮੰਨਿਆ ਗਿਆ। ਪੁਰਖਾ, ਤੂੰ ਫੁੱਲ ਦੀ ਤਰ੍ਹਾਂ ਹੀ ਪਾਵਨ ਸਿੱਖ ਬਣ ਜਾ ਤੇ ਗੁਰੂ ਦੀ ਮਹਿਫਿਲ ਦਾ ਸ਼ਿੰਗਾਰ ਬਣ ਜਾਏਗਾ, ਗੁਰੂ ਦੇ ਆਸ਼ੀਰਵਾਦ ਦਾ ਪਾਤਰ ਬਣ ਜਾਏਗਾ। ਪਰ ਜੇ ਤੂੰ ਕਠੋਰਤਾ ਨਾਲ ਹੀ ਭਰਿਆ ਹੋਇਆ ਆ ਗਿਆ, ਕਰੂਪਤਾ ਨਾਲ ਹੀ ਭਰਿਆ ਹੋਇਆ ਆ ਗਿਆ, ਔਰ ਔਗਣਾਂ ਦੀ ਦੁਰਗੰਧੀ ਨਾਲ ਹੀ ਭਰਿਆ ਹੋਇਆ ਆ ਗਿਆ, ਫਿਰ ਗੁਰੂ ਦੀ ਮਹਿਫਿਲ ਦੇ ਵਿੱਚ ਥਾਂ ਨਹੀਂ। ਜਿਹੜਾ ਬੰਦਾ ਭਜਨ ਕਰਨ ਲੱਗ ਪਵੇ ਬੱਚਾ, ਤੇ ਬੱਚਾ ਕੀ ਹੋਵੇਗਾ? ਸੁਚੇਤ ਬਣ ਜਾਏਗਾ, ਜਵਾਨ ਨਿਰਮਲ ਹੋ ਜਾਏਗਾ, ਨਿਰਵਾਸਨਾ ਹੋ।